ਇਹ ਚੀਕ ਚਿਹਾੜਾ, ਇਹ ਰੋਂਦੀਆਂ ਕੁਰਲਾਉਂਦੀਆਂ ਇਹ ਔਰਤਾਂ, ਕੁੜੀਆਂ ਤੇ ਦੂਸਰੇ ਪਾਸੇ ਤਸਵੀਰਾਂ ਦੇ ਵਿੱਚ ਤੁਸੀਂ ਇੱਕ ਪੁਲਿਸ ਮੁਲਾਜ਼ਮ ਕੁਰਸੀ ਤੇ ਬੈਠਾ ਦੇਖ ਸਕਦੇ ਹੋ। ਪਰ ਜਿਸ ਤਰ੍ਹਾਂ ਦੇ ਇਹ ਰੋਣੇ ਰੋਏ ਜਾ ਰਹੇ ਨੇ, ਜਦੋਂ ਇਸ ਦੀ ਹਕੀਕਤ ਬਾਰੇ ਤੁਸੀਂ ਸਾਹਮਣੇ ਜਾਣੂ ਹੋਵੋਗੇ ਤਾਂ ਤੁਸੀਂ ਜ਼ਰੂਰ ਕਮੈਂਟ ਕਰਨਾ ਹੈ ਕਿ ਤੁਹਾਨੂੰ ਇਹ ਖਬਰ ਦੇਖ ਕੇ, ਸੁਣ ਕੇ ਕੀ ਪਹਿਲਾਂ ਲੱਗਦਾ ਪਿਆ ਸੀ ਤੇ ਜੋ ਹੁਣ ਖਬਰ ਸਾਹਮਣੇ ਆਈ ਹੈ ਇਹ ਅਸਲ ਦੇ ਵਿੱਚ ਕਿਸ ਦੀ ਗਲਤੀ ਹੈ, ਉਹ ਵੀ ਦੱਸ ਦੇਣਾ। ਜ਼ਿਕਰੇ ਖਾਸ ਹੈ ਕਿ ਆਏ ਦਿਨ ਪੰਜਾਬ ਦੇ ਵਿੱਚ ਵਾਰਦਾਤਾਂ ਹੁੰਦੀਆਂ ਪਈਆਂ ਨੇ, ਪਰ ਪੰਜਾਬ ਪੁਲਿਸ ਆਰਾਮ ਫਰਮਾਉਂਦੀ ਤੁਸੀਂ ਦੇਖਦੇ ਪਏ ਹੋ। ਫਿਰੋਜ਼ਪੁਰ ਦੇ ਵਿੱਚ ਤਾਇਨਾਤ ਪੀਸੀਆਰ, ਜਿਨ੍ਹਾਂ ਦੇ ਸਿਰ ਉੱਪਰ ਸੁਰੱਖਿਆ ਦਾ ਜ਼ਿੰਮਾ ਹੈ ਅਤੇ ਹਰ ਘੜੀ ਤਿਆਰ ਬਰ ਤਿਆਰ ਰਹਿਣ ਦੀ ਜ਼ਿੰਮੇਵਾਰੀ ਹੈ, ਜੇਕਰ ਕੋਈ ਘਟਨਾ ਹੁੰਦੀ ਹੈ ਤਾਂ ਉਹ ਸਮੇਂ ਹੀ ਚੌਕਸੀ ਨਾਲ ਉਸ ਨੂੰ ਰੋਕ ਸਕਣ। ਪਰ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਆਪਣੇ ਆਪ ਦੇ ਵਿੱਚ ਪੰਜਾਬ ਪੁਲਿਸ ਦੀ ਮੁਸਤੈਦੀ ਤੇ ਸਵਾਲ ਖੜੇ ਕਰਦੀਆਂ ਪਈਆਂ ਨੇ ਕਿ ਕਮਿਸ਼ਨਰ ਦਫ਼ਤਰ ਦੇ ਬਾਹਰ ਚੌਂਕ ਅਤੇ ਅਦਾਲਤਾਂ ਜਿੱਥੇ ਹਰ ਸਮੇਂ ਸੁਰੱਖਿਆ ਤਾਇਨਾਤ ਰਹਿੰਦੀ ਹੈ, ਉੱਥੇ ਇੱਕ ਮਹਿਲਾ ਦੇ ਨਾਲ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਅਤੇ ਉਹ ਫਰਾਰ ਹੋ ਜਾਂਦੇ ਹੈ। ਤੇ ਦੂਜੇ ਪਾਸੇ ਪੀਸੀਆਰ ਪੁਲਿਸ ਦੇਖਦੀ ਹੀ ਰਹਿ ਜਾਂਦੀ ਹੈ। ਆਪਣੀ ਛੋਟੀ ਬੱਚੀ ਨਾਲ ਰੋ ਰੋ ਕੇ ਆਪਣੀ ਦਾਸਤਾਨ ਸੁਣਾਉਂਦੀ ਇਹ ਮਹਿਲਾ, ਜਿਸ ਦਾ ਨਾਮ ਸਵੀਤਾ, ਜੋ ਬੱਸ ਤੋਂ ਉਤਰੀ ਸੀ ਅਤੇ ਆਪਣੀ ਭੈਣ ਦੇ ਘਰ ਉਸਦਾ ਉਸਨੇ ਜਾਣਾ ਸੀ, ਜਿਸ ਤਰ੍ਹਾਂ ਹੀ ਉਸਦੇ ਇਹ ਸੁਨੇਹਾ ਦੇਣ ਦੇ ਲਈ ਫਿਰੋਜ਼ਪੁਰ ਪਹੁੰਚੀ ਅਤੇ ਉਸਨੇ ਆਪਣੀ ਭੈਣ ਨੂੰ ਫੋਨ ਕੀਤਾ ਤਾਂ ਪਿੱਛੋਂ ਆਏ ਲੁਟੇਰਿਆਂ ਨੇ ਉਸਦੇ ਕੰਨ ਦੇ ਕੋਲੋਂ ਫੋਨ ਖੋਹਿਆ ਅਤੇ ਉਹ ਫਰਾਰ ਹੋ ਗਏ।
ਨਾਮ ਕੀ ਤੁਹਾਡਾ?
ਮੇਰਾ ਨਾਮ ਸਵਿਤਾ ਹੈ।
ਸਭ ਤੱਕ ਕਿੱਥੇ ਉਤਰੇ ਤੁਸੀਂ ਹੁਣੇ?
ਬਾਜ ਵਾਲੇ ਚੌਂਕ 'ਚ।
ਬਾਜ ਵਾਲੇ ਚੌਂਕ 'ਚ।
ਹਾਂਜੀ।
ਤੇ ਹੁਣ ਕਿੱਧਰ ਜਾ ਰਹੇ ਸੀ ਤੁਸੀਂ?
ਮੈਂ ਉਹਦੀ ਭੈਣ ਨੂੰ ਫੋਨ ਕੀਤਾ ਸੀ, ਉਹਨੇ ਲੈਣ ਆਉਣਾ ਸੀ ਤਾਂ ਮੈਨੂੰ। ਮੈਂ ਕਿਹਾ ਹਾਂਜੀ, ਮੈਂ ਕਿਹਾ ਮੈਂ ਆਇਆ ਅਸੀਂ ਲੈਣ ਬਿਆਨੇ, ਅਸੀਂ ਇੱਥੇ ਆ ਗਏ ਆ ਬਾਜ ਵਾਲੇ ਚੌਂਕ, ਤੂੰ ਲੈਣ ਆ ਜਾ ਸਾਨੂੰ।
ਅੱਛਾ, ਫੋਨ ਕਰ ਰਹੇ ਸੀਗੇ। ਹਾਂ ਹਾਂ।
ਉਹ ਕਹਿੰਦੀ ਮੈਂ ਆ ਰਹੀ, ਉਹਦਾ ਫੋਨ ਵੀ ਵਿੱਚੇ ਹੀ ਲੱਗਾ ਰਹਿ ਗਿਆ।
ਅੱਛਾ, ਲੱਗੇ ਹੀ ਰਹਿ ਗਿਆ, ਨਾਲ ਹੀ ਲੈ ਗਏ।
ਹਾਂਜੀ।
ਅੱਛਾ, ਪਿੱਛੋਂ ਆਏ ਨੇ ਮਗਰੋਂ?
ਪਿੱਛੋਂ ਹੀ ਆਏ ਨੇ, ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਹਾਂ। ਹੁਣ ਤੁਹਾਡੀ ਕੀ ਵੀ ਦਿਨ ਦਿਹਾੜੇ ਲੁੱਟਾਂ ਹੋਈ ਜਾਂਦੀਆਂ ਨੇ, ਕੀ ਕਹਿਣਾ ਤੁਹਾਡਾ ਵੀ ਆਹ ਸ਼ਰੇਆਮ ਹੀ ਹੋ ਰਹੀਆਂ ਨੇ?
ਕੀ ਕਹਿਣਾ ਸੀ, ਕਹਿਣਾ ਵੀ ਇਹਨਾਂ ਨੂੰ ਜੜੋਂ ਮਿਟਾਓ ਜਿਹੜਾ ਲੁੱਟਾਂ ਖੋਹਾਂ ਕਰਦੇ ਨੇ।
ਬੋਲ।
ਮੇਰੇ ਘਰ ਵਾਲੇ ਦੀ ਡੈਥ ਹੋਈ ਹੋਈ ਹੈ।
ਅੱਛਾ ਅੱਛਾ।
ਜ਼ਿਕਰਯੋਗ ਹੈ ਕਿ ਜਿਸ ਜਗ੍ਹਾ ਮਹਿਲਾ ਨਾਲ ਲੁੱਟ ਹੋਈ ਉਹ ਕਮਿਸ਼ਨਰ ਦਫ਼ਤਰ ਦੇ ਬਿਲਕੁਲ ਬਾਹਰ ਹੈ ਅਤੇ ਸੈਸ਼ਨ ਜੱਜ ਤੋਂ ਲੈ ਕੇ ਹੋਰ ਅਦਾਲਤਾਂ ਇੱਥੇ ਲੱਗਦੀਆਂ ਨੇ ਅਤੇ ਚੌਵੀ ਘੰਟੇ ਇੱਥੇ ਸੁਰੱਖਿਆ ਤਾਇਨਾਤ ਰਹਿੰਦੀ ਹੈ। ਪਰ ਤਸਵੀਰਾਂ ਤੁਹਾਨੂੰ ਦਿਖਾਉਣੇ ਪਏ ਹਾਂ ਜਿਨ੍ਹਾਂ ਦੇ ਮੋਢਿਆਂ ਦੇ ਉੱਪਰ ਸੁਰੱਖਿਆ ਦਾ ਜ਼ਿੰਮਾ ਹੈ, ਪੁਲਿਸ ਅਧਿਕਾਰੀ ਪੀਸੀਆਰ ਵਾਲੇ ਇਸ ਬਾਬਤ ਕੀ ਕਹਿੰਦੇ ਪਏ ਹੈ।
ਤੁਹਾਡੇ ਕੋਲ
ਇਹ ਪਿੱਛੋਂ ਬਾਜ ਵਾਲੇ ਚੌਂਕ ਚੋਂ ਕੋਈ ਲੇਡੀ ਜਾ ਰਹੀ ਸੀਗੀ ਤੇ ਉਹ ਕਿਤੇ ਫੋਨ ਕਰਨ ਡਈ ਸੀ ਆਪਣੇ ਕਿਸੇ ਰਿਸ਼ਤੇਦਾਰ ਨੂੰ, ਤੇ ਅਚਾਨਕ ਹੀ ਪਿੱਛੋਂ ਜਿਹੜੀਆਂ ਤੇਜ਼ੀ ਨਾਲ ਦੋ ਨੌਜਵਾਨ ਆਏ ਸੀ ਮੋਨੇ ਸਿਰ ਤੋਂ, ਤੇ ਇੱਥੋਂ ਸਟੇਟ ਬੈਂਕ ਚੌਂਕ ਤੋਂ ਜਿਹੜੀ ਇਹ ਆਪਣੇ ਚਰਚ ਰੋਡ ਤੇ ਮੇਨ ਰੋਡ ਵੱਲ ਨੂੰ ਬੜੀ ਤੇਜ਼ੀ ਨਾਲ ਮਤਲਬ ਕਿ ਉਹ ਲੰਘੇ ਆ।
ਹਾਂ ਹਾਂ।
ਤੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਣ ਤੋਂ ਬਾਅਦ ਇਹ ਪਿੱਛੇ ਮੋਟਰਸਾਈਕਲ ਲਾਇਆ ਤੇ ਪਿੱਛੇ ਮੋਟਰਸਾਈਕਲ ਲਾਉਣ ਦੇ ਬਾਵਜੂਦ ਵੀ ਉਹ ਸਾਨੂੰ ਮਿਲੇ ਨਹੀਂ ਗੇ। ਅੱਗੇ ਵੀ ਅਸੀਂ ਦੋਵਾਂ ਮੋਟਰਸਾਈਕਲ ਪੀ ਸੀ ਆਰ ਨੂੰ ਅਸੀਂ ਉਹਨਾਂ ਨੂੰ ਫੋਨ 'ਤੇ ਪਰਮਿਸ਼ਨ ਦਿੱਤੀ ਵੀ ਆਹ ਦੋ ਮੋਨੇ ਨੌਜਵਾਨ ਆ, ਕਾਲੀਆਂ ਉਹਨਾਂ ਦੇ ਜਾਕਟਾਂ ਪਾਈਆਂ ਹੋਈਆਂ ਸੀਗੀਆਂ।
ਹਾਂ ਹਾਂ
ਉਹਨਾਂ ਤੋਂ ਵੀ ਅਸੀਂ ਕਨਫਰਮ ਕੀਤਾ, ਪਰ ਉਹ ਉੱਥੋਂ ਜੀ ਨਹੀਂ ਲੰਘੇ, ਕਿਸੇ ਹੋਰ ਜਗ੍ਹਾ ਵਾਲੀ ਥਾਂ ਤੇ ਪਾਸੇ ਹੋ ਕੇ ਲੰਘ ਗਏ।
ਤੁਹਾਡੀ ਪੀਸੀਆਰ ਮਗਰ ਰਾਉਂਡ ਕਰਦੀ ਰਹੀ, ਉਹਨਾਂ ਪਿੱਛੇ ਕਰਦੀ ਰਹੀ?
ਸਾਡੀ ਪੀ ਸੀ ਆਰ ਅਸੀਂ ਆਪ ਖੁਦ ਮੋਟਰਸਾਈਕਲ ਲਾਇਆ ਸੀਗਾ, ਨਹੀਂ ਮਿਲੇ ਜੀ।
ਨਹੀਂ ਮਿਲੇ?
ਔਰ ਡਿਊਟੀ ਸਾਡੀ ਇੱਥੇ ਸਟੇਟ ਬੈਂਕ ਆਪਣੇ ਇਸ ਏਰੀਏ 'ਚ ਹੀ ਹੈ।
ਡਿਊਟੀ ਵੀ ਤੁਹਾਡੀ ਇੱਥੇ ਸੀਗੀ ਵੈਸੇ? ਹਾਂ।
ਤੇ ਲੇਕਿਨ ਵਾਰਦਾਤ ਪਿੱਛੇ ਬਾਜ ਵਾਲੇ ਚੌਂਕ 'ਚ ਹੋਈ ਹੈ ਤੇ ਦੋਵਾਂ ਮੋਟਰਸਾਈਕਲਾਂ ਨੂੰ ਅਸੀਂ ਮਤਲਬ ਕਿ ਫੋਨ 'ਤੇ ਪਰਮਿਸ਼ਨ ਦਿੱਤੀ ਹੈ। ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਤੇ ਪਰ ਉਹਨਾਂ ਨੂੰ ਵੀ ਉਹ ਇਹੋ ਕਿਸੇ ਜਗ੍ਹਾ ਥਾਂ ਵੀ ਲੰਘ ਗਏ, ਨਹੀਂ ਮਿਲੇ।
ਨਹੀਂ ਮਿਲੇ। ਹੁਣ ਤਲਾਸ਼ ਕਰ ਰਹੇ, ਕੀ ਗੱਲ?
ਹਾਂਜੀ ਹਾਂਜੀ, ਤਲਾਸ਼ ਕਰ ਰਹੇ, ਪਰਮਿਸ਼ਨ ਦਿੱਤੀ ਹੈ ਆਪਣੇ ਪੀਸੀਆਰ ਪੀਸੀਆਰ ਨੂੰ ਇਤਲਾਹ ਦਿੱਤੀ ਹੋਈ ਹੈ, ਉਹ ਕਰ ਰਹੇ।
ਕੋਈ ਸਰ ਫੋਨ ਟਰੈਕ ਤੇ ਲਾਇਆ ਕਿ ਨਹੀਂ ਉਹਨਾਂ ਦਾ ਕੋਈ? ਹੋ
ਉੱਥੇ ਹੀ ਚਸ਼ਮਦੀਦ ਲੋਕਾਂ ਦੀ ਨਾਰਾਜ਼ਗੀ ਵੀ ਦੇਖਣ ਨੂੰ ਮਿਲੀ। ਲੋਕਾਂ ਦਾ ਕਹਿਣਾ ਸੀ ਕਿ ਲੁਟੇਰੇ ਸ਼ਰੇਆਮ ਪੁਲਿਸ ਵਾਲਿਆਂ ਦੇ ਸਾਹਮਣੇ ਇਹ ਲੁੱਟ ਦੀ ਵਾਰਦਾਤ ਕਰ ਗਏ ਨੇ। ਇਸ ਤੋਂ ਬਾਅਦ ਕੀ ਇਹ ਹਾਲਾਤ ਜੋ ਬਣੇ ਪਏ ਨੇ, ਕੌਣ ਜ਼ਿੰਮੇਵਾਰ ਹੈ?
ਜਸਟ ਪੰਜ ਮਿੰਟ ਦੀ ਗੱਲ ਆ ਜੀ, ਪੰਜ ਮਿੰਟ ਵੀ ਨਹੀਂ ਹੋਏ, ਦੋ ਮਿੰਟ ਹੋਏ ਆ। ਹੁਣੇ ਸਾਡੇ ਸਾਹਮਣੇ ਹੁਣੇ ਲੰਘ ਕੇ ਗਏ ਆ, ਪਤਾ ਹੀ ਨਹੀਂ ਲੱਗਿਆ ਇੱਕਦਮ, ਨਹੀਂ ਤਾਂ ਰੋਕਣਾ ਕੋਸ਼ਿਸ਼ ਕੀਤੀ, ਉਹਦੇ ਮਗਰ ਭੱਜੇ ਆ।
ਹਾਂ, ਕੀ ਮੋਟਰਸਾਈਕਲ ਤੇ ਆ ਰਹੇ ਸੀ ਪਿੱਛੋਂ? ਹਾਂ,
ਪੁਲਿਸ ਵਾਲੇ ਇੱਕ ਬੈਠੇ ਆ, ਕੁਰਸੀਆਂ ਪਾਈਆਂ ਦੇਖੋ ਇੱਥੇ ਬੈਠ ਬੈਠੇ ਸੀ, ਨਿਕਲ ਗਏ ਉਹਨਾਂ ਕੋਲੋਂ ਦੀ।
ਕੀ ਪੁਲਿਸ ਵਾਲੇ ਇੱਥੇ ਬੈਠੇ ਤਾਂ ਵੀ ਨਹੀਂ?
ਉਹਨਾਂ ਕੋਲੋਂ ਲੰਘ ਕੇ ਗਏ ਨਾਲੇ
ਨਹੀਂ ਆ ਮੀਡੀਆ ਸਾਹਿਬ ਆਏ ਹੁਣੇ, ਉਹ ਨਿਕਲ ਗਏ ਉਹ ਵੇਖ ਕੇ ਇਹਨਾਂ ਨੂੰ।
ਹਾਂ ਹਾਂ ਹਾਂ
ਆ ਹੁਣੇ ਇੱਥੇ ਬੈਠੇ ਆ, ਵੇਖੋ ਕੁਰਸੀਆਂ ਮਾੜਾ ਘੁਮਾਓ ਇੱਧਰ, ਕੁਰਸੀਆਂ ਵੱਲ।
ਹਾਂ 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 ਫਿਰ ਨਿਕਲ ਗਏ ਪੁਲਿਸ ਵਾਲੇ,
ਕੁਰਸੀਆਂ ਤੇ ਬੈਠੇ ਸੀ ਤੇ ਆਰਾਮ ਨਾਲ ਮੋਬਾਈਲ ਚਲਾ ਰਹੇ, ਆਰਾਮ ਨਾਲ ਬੈਠੇ
ਸਾਹਮਣੇ ਕੋਲੋਂ ਲੰਘੇ
ਕੋਲੋਂ ਲੰਘੇ ਆ, ਚਲੇ ਗਏ।
ਇਹਨਾਂ ਦੇ ਕੋਲੋਂ ਹੀ ਲੁੱਟ ਹੋ ਗਈ।
ਤੇ ਜੀ। ਇਧਰੋਂ ਹੁਣੇ ਕੋਲੋਂ ਲੰਘੇ, ਮੁੰਡੇ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਭਜਾ ਕੇ ਲੰਘੇ। ਪੁਲਿਸ ਵਾਲੇ ਚਾਹੁੰਦੇ ਮਗਰੋਂ ਜਾ ਕੇ ਫੜ ਸਕਦੇ ਸੀਗੇ।
ਪੁਲਿਸ ਵਾਲੇ ਵੇਖ ਕੀ ਕਰਦੇ ਪਏ ਸੀ ਇੱਥੇ?
ਆ ਬੈਠੇ ਇੱਥੇ ਮੋਬਾਈਲ ਚਲਾ ਰਹੇ, ਹੋਰ ਉਹਨਾਂ ਨੇ ਕੀ ਕਰਨਾ।
ਪੁਲਿਸ ਵਾਲੇ ਖੜੇ ਬਸ, ਉਹਨੇ ਕੁੜੀ ਵਿਚਾਰੀ ਨੂੰ ਰੋਕਿਆ ਸੀਗਾ ਤੇ ਕੋਈ ਗੱਲਬਾਤ ਨਹੀਂ, ਪੁੱਛਣ ਲੱਗ ਪਏ ਇਹਨਾਂ ਨੂੰ ਰੋਕ ਕੇ, ਬਸ ਹੁਣ ਇੱਧਰ ਗੇੜਾ ਮਾਰ ਕੇ ਨਿਕਲ ਗਏ ਜੀ।
ਹਾਂ ਹਾਂ ਹਾਂ
ਕੋਈ ਕੁਛ ਨਹੀਂ ਗਾ, ਚਾਹੁੰਦੇ ਤਾਂ ਫੜ ਸਕਦੇ ਮਗਰੋਂ ਜਾ ਕੇ।
ਤੁਹਾਨੂੰ ਆਏ ਆਂਦੇ ਨੂੰ ਦੇਖਿਆ ਉਹਨਾਂ ਨੇ।
ਉਹਨਾਂ ਦੀ ਅੱਖਾਂ ਦੇ ਸਾਹਮਣੇ ਹੀ ਹੋਇਆ ਸਾਰਾ ਕੁਝ।
ਨਹੀਂ ਹੋਇਆ ਤਾਂ ਪਿੱਛੇ ਹੈ ਜੀ, ਜਿੰਨੇ ਨੂੰ ਹੋਇਆ ਵਾਰਦਾਤ ਕੋਲੋਂ ਨਿਕਲੇ ਤੇ ਖੜੇ ਹੋਏ ਤੇ ਬਸ।
ਹਾਂ ਹਾਂ
ਆ ਬਾਜ ਵਾਲੇ ਚੌਕ ਦੀ ਗੱਲ ਹੈ ਜੀ।
ਔਰਤ ਕਿੱਧਰ ਜਾ ਰਹੀ ਸੀ? ਪੈਦਲ ਸੀਗੀ?
ਨਹੀਂ, ਉਹ ਫੋਨ ਤੇ ਗੱਲ ਕਰ ਰਹੀ, ਉਹਨਾਂ ਝੋਕ ਜਾਣਾ ਸੀਗਾ
ਉੱਥੋਂ ਬੱਸ ਕਿਤੇ ਉਤਰੇ ਆ, ਬੱਸ ਉਤਰੇ ਉਧਰੋਂ।
ਹੂੰ ਹੂੰ
ਤੇ ਬਸ ਉਹ ਵਿਚਾਰੇ ਬੱਚਾ ਤੇ ਕੁੜੀਆਂ ਰੋਂਦੇ ਪਏ ਜੀ, ਘਰ ਵਾਲਾ ਉਹਨਾਂ ਦਾ ਹੈ ਨਹੀਂਗਾ।
ਠੀਕ।
ਪ੍ਰੂਫ ਵਿੱਚ ਹੀ ਹੈ, ਮੋਬਾਈਲ ਦੇ ਵਿੱਚ ਹੀ ਸਾਰਾ ਕੁਝ।
ਸ਼ਾਇਦ ਹੀ ਫਿਰੋਜ਼ਪੁਰ ਵਿੱਚ ਕੋਈ ਐਸਾ ਦਿਨ ਹੋਵੇਗਾ ਜਿਵੇਂ ਹੀ ਇਹ ਇਲਜ਼ਾਮ ਲੱਗਦੇ ਪਏ ਆ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਦੀਆਂ ਨਹੀਂ ਪਈਆਂ। ਜੇਕਰ ਤੁਸੀਂ ਆਪਣੇ ਸ਼ਹਿਰ ਜ਼ਿਲ੍ਹੇ ਦਾ ਦੱਸੋਗੇ ਹਾਲਾਤ ਕੀ ਹੈ, ਤਾਂ ਨਾਲ ਦੀ ਨਾਲ ਇਹ ਖਬਰ ਜ਼ਰੂਰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਸ਼ਾਇਦ ਕਿਸੇ ਆਲਾ ਅਧਿਕਾਰੀ ਕੋਲ ਇਹ ਖਬਰ ਚਲੇ ਜਾਵੇ।